ਸਰਦਾਰ ਭਗਵੰਤ ਸਿੰਘ ਮਾਨ।
ਮਾੜਾ ਜਿਹਾ ਉਧਰ ਮੂੰਹ ਕਰੇ, ਉਧਰ ਮੂੰਹ ਕਰਿਓ ਮਾੜਾ ਜਿਹਾ।
ਸਰ, ਡੀਪੀਓ ਸਾਹਿਬ ਕਹਿ ਰਹੇ ਕਿ ਬਹੁਤਾ ਅੱਗੇ ਨਾ ਜਾਓ, ਪਾਣੀ ਬਹੁਤ ਜ਼ਿਆਦਾ ਅੱਗੇ।
ਹੈ?
ਡੀਪੀਓ ਸਾਹਿਬ ਕਹਿ ਰਹੇ ਕਿ ਪਾਣੀ ਜ਼ਿਆਦਾ ਹੈ ਅੱਗੇ।
ਅੱਛਾ,
ਹਾਂਜੀ, ਜ਼ਿਆਦਾ ਅੱਗੇ ਨਾ ਜਾਈਏ।
ਬਸ ਬਸ।
ਡੀਪੀਓ ਸਾਹਿਬ ਕਹਿੰਦੇ ਅੱਗੇ ਜ਼ਿਆਦਾ ਪਾਣੀ, ਨਾ ਜਾਈਏ ਅੱਗੇ ਜ਼ਿਆਦਾ।
ਨਹੀਂ, ਆਪ ਤੋਂ ਝਪਕੇ ਤੋਂ ਮੁੜ ਕੇ ਆਨੇ। ਹਲੋ, ਹਾਂਜੀ ਹਾਂਜੀ, ਕਿੱਥੇ ਕਿੱਥੇ ਭਲਾ? ਆਹ ਉੱਥੇ ਕੀ ਤੇ ਪੈਲੀ ਚ ਘਰਾਂ 'ਚ ਬੈਠੋ ਆਰਾਮ ਨਾਲ, ਕੀ ਹੋ ਗਿਆ ਹੁਣ?
ਇਹ ਐਨਡੀਆਰਐਫ ਦਾ ਕੌਣ ਹੈ ਇਹਨਾਂ ਦਾ ਇੰਚਾਰਜ?
ਅੱਛਾ ਠੀਕ,
ਹਾਂ,
ਫਲਾਣਾ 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 ਇੰਚਾਰਜ। ਹੈਲੋ,
ਕੌਣ ਹੈ?
मंत्री साहब से बात कर लो।
Sir, sub inspector Ashish N D R F sir.
अच्छा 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 अच्छा, स्वागत है आपका। चलो, आप हमारी मदद के लिए आए हो, बहुत धन्यवाद है। तो अब कर रहे हो आगे?
बिल्कुल सर, ऑपरेशन शुरू कर रहे सर।
हाँ, क्यों?
हाँ, सर ने गाइड कर दिया है सर, विलेज मकोड़ा में अभी सर करते हैं एक बार,
अच्छा,
ਮੈਂ ਅਸਿਸਟੈਂਟ ਕਮਿਸ਼ਨਰ ਹਾਂ ਰੁਪਿੰਦਰਪਾਲ ਸਿੰਘ ਜੀ,
ਅੱਛਾ, ਇਹ ਹਾਂ, ਅੱਛਾ, ਗੁਰਦਾਸਪੁਰ
ਗੁਰਦਾਸਪੁਰ ਜੀ।
ਕੀ ਲੱਗੇ ਨੇ?
ਅੰਡਰ ਟ੍ਰੇਨਿੰਗ
ਐਸਟੀਐਮ ਐਸਟੀਐਮ ਹੁਣੇ ਆਏ ਹੋਣੇ ਅੰਡਰ ਟ੍ਰੇਨਿੰਗ।
ਅਸਿਸਟੈਂਟ ਕਮਿਸ਼ਨਰ ਜੀ, ਅੰਡਰ ਟ੍ਰੇਨਿੰਗ। ਹਾਂਜੀ,
ਅੱਛਾ ਅੱਛਾ,
ਹੁਣੇ ਜੁਆਇਨ ਕੀਤਾ
ਮੈਨੂੰ ਹੋ ਗਿਆ ਪਿਛਲੇ ਸਾਲ ਕੀਤਾ ਜੀ ਮੈਂ ਜੀ, ਲਾਸਟ ਈਅਰ।
ਲੱਭੇ।
ਹਾਂਜੀ
ਚਲੋ ਸਾਰਾ ਕਰ ਰਹੇ ਹੋ। ਅ,
ਹਾਂਜੀ ਹਾਂਜੀ ਹਾਂਜੀ
ਇੱਕ ਤਾਂ ਅਹ,
क्योंकि सर वहाँ तक गाड़ियाँ नहीं जा पा रही थी, ट्रैक्टर वगैरह हो गया है,
हाँ, गाड़ियाँ नहीं जा रही।
ਇੱਕ ਤਾਂ
हाँ हाँ हाँ
रेस्क्यू ऑपरेशन अब शुरू कर रहे हैं
ਮ- ਮਕੌੜਾ,
ਹਾਂ
ਹਾਂਜੀ, ਉਧਰ ਚੱਲੇ ਹਾਂ ਜੀ ਪਹਿਲਾਂ, ਉਧਰ ਹੀ ਫਸਟ ਉਧਰ ਹੀ ਹੈ ਜੀ ਪ੍ਰੈਫਰੈਂਸ।
ਹਾਂ ਮਕੌੜਾ, ਤੇ ਇੱਕ ਤੁਸੀਂ ਪਾਰ ਲੈ ਜਾਓਗੇ ਕਿ ਨਹੀਂ? ਨਹੀਂ, ਪਾਰ ਨਹੀਂ ਜਾਣਾ, ਰਾਵੀ ਪਾਰ, ਰਾਵੀ ਤੋਂ ਪਾਰ।
ਸਰ। एक बार देखते हैं वहाँ जाकर सर ना, एक बार देखते हैं ग्राउंड में जाके वहाँ पहुँच के फिर सर एक बार देखते हैं उसको
ਪਹਿਲਾਂ ਤਾਂ ਜਿਹੜਾ ਮਕੌੜੇ ਦੇ ਵਾਲੇ।
ਹਾਂ, ਕਿਉਂਕਿ ਚੱਕ ਤੇ ਮੈਨੂੰ ਫੋਨ ਹੁਣੇ ਆਣ ਡਿਆ, ਇਹ ਪਾਰ ਦਾ ਫੋਨ ਆਣ ਡਿਆ ਆਪਣੇ ਨਾ ਭਰਿਆਲ ਸੈਕਟਰ ਦਾ, ਭਰਿਆਲ ਸੈਕਟਰ ਦਾ, ਤੇ ਉੱਥੇ ਵੀ ਬੰਦੇ ਫਸੇ ਉਹਨਾਂ ਦੇ, ਕੀ ਨਾਂ ਦਾ ਨਾ, ਹੁਣੇ ਫੋਨ ਕਰਨ ਡੇ ਭਰਿਆਲ।
जैसा भी ਸਰ। ठीक है सर, एक बार वहाँ जाकर देखते हैं सर, उनको रेस्क्यू करेंगे।
ਹਾਂ ਚਲੋ,
ਭੇਜ ਰਹੇ ਹਾਂ ਨਾਲ ਆਪਾਂ, ਗਾਈਡ ਦੇ ਤੌਰ ਤੇ ਵੀ ਜਾ ਰਹੇ ਆ ਤਾਂ ਕਿ ਪਤਾ ਲੱਗ।
ਹਾਂਜੀ, ਠੀਕ। ਹਾਂ, ਨੰਬਰ ਦੇ ਦਿਓ, ਐਸਡੀਐਮ ਸਾਹਿਬ
ਆਪਣੇ ਬੰਦੇ ਜਾ ਰਹੇ ਨਾਲ
ਹਾਂਜੀ ਸਰ, ਪਿੰਡ ਦੇ ਬੰਦਾ
ਨੂੰ ਦੇ ਦਿਓ ਨੰਬਰ।
ਹੈ, ਪਿੰਡ ਦੇ ਲੋਕਲ ਬੰਦੇ।
ਲੋਕਲ ਜਿਹੜਾ ਜਿਹਨੂੰ ਪਤਾ ਨਾ ਰੂਟ ਦਾ। ਹਾਂਜੀ ਹਾਂਜੀ।
ਚਲੋ ਠੀਕ ਹੈ, ਠੀਕ ਹੈ, thank you, thank you.
Number thank you ਜੀ, thank you.
ਠੀਕ,
ਠੀਕ, ਤੁਹਾਨੂੰ ਨੰਬਰ ਦੇ ਦਿਓ ਐਸਡੀਐਮ ਸਾਹਿਬ ਨੂੰ।
ਤੁਹਾਨੂੰ ਆਏਂ ਤਾਂ ਦੱਸ ਦਿੰਦੇ ਵੀ ਅਸੀਂ ਕੌਣ ਖੜੇ ਆ। ਹੋਰ ਕਰ।
ਮੈਨੂੰ ਲੈ ਲਈ।
ਸਰ, ਅੱਜ ਸਾਰੀ ਜਾਣਕਾਰੀ ਦੇ ਦਿਓ ਵੀ ਕੀ ਕਹਿਣਾ ਚਾਹੁੰਦੇ ਹੋ, ਅੱਜ ਕਿੱਥੇ ਕਿੱਥੇ ਗਏ ਹੋ?
ਅੱਜ ਦੇਖੋ, ਪਹਿਲਾਂ ਅਸੀਂ ਪਠਾਨਕੋਟ ਜਾ ਕੇ ਆਏ ਆ। ਉੱਥੇ ਭੋਆ ਹਲਕੇ ਦੇ ਕਰੀਬ ਕਾਫੀ ਪਿੰਡ ਨੇ ਜਿਹੜੇ ਅਫੈਕਟਡ ਹੋਏ ਨੇ। ਰਾਵੀ ਦਰਿਆ ਦੇ ਵਿੱਚੋਂ ਪਾਣੀ ਬਹੁਤ ਤੇਜ਼ੀ ਦੇ ਨਾਲ ਵਹਿ ਰਿਹਾ ਹੈ ਤੇ ਉੱਥੇ ਸਾਡੇ ਸਾਰੇ ਮੰਤਰੀ ਸਾਹਿਬਾਨ ਵੀ ਤੇ ਹੋਰ ਸਾਰੇ ਲੱਗੇ ਹੋਏ ਆ। ਤੇ ਹੁਣ ਮੈਂ ਇੱਥੇ ਗੁਰਦਾਸਪੁਰ ਡਿਸਟ੍ਰਿਕਟ ਦੇ ਸਾਡੇ ਨਾਲ ਮੇਰੇ ਜਿਹੜੇ ਸਾਡੇ ਹਲਕਾ ਇੰਚਾਰਜ ਨੇ ਸ਼ਮਸ਼ੇਰ ਸਿੰਘ, ਇਹ ਵੀ ਸਾਡੇ ਨਾਲ ਨੇ। ਤੇ ਇੱਥੇ ਮਕੌੜਾ ਪੱਤਨ ਅਸੀਂ ਪਹੁੰਚੇ ਸੀ। ਮਕੌੜਾ ਪੱਤਨ ਜਾਣ ਦਾ ਸਾਰਾ ਰਸਤਾ ਬੰਦ ਹੋ ਚੁੱਕਿਆ ਹੈ। ਝਬਕਰਾ ਪਿੰਡ ਹੈ ਜਿਹੜਾ, ਉੱਥੇ ਤੱਕ ਅਸੀਂ ਟਰੈਕਟਰ ਦੇ ਰਾਹੀਂ ਪਹੁੰਚ ਚੁੱਕ ਸਕੇ ਹਾਂ। ਤੇ ਉਸ ਤੋਂ ਬਾਅਦ ਝਬਕਰਾ ਪਿੰਡ ਦੇ ਵਿੱਚ ਐਨਡੀਆਰਐਫ ਦੀ ਸਾਰੀ ਟੀਮ ਉੱਥੇ ਪਹੁੰਚੀ ਹੋਈ ਹੈ, ਕਿਉਂਕਿ ਮਕੌੜਾ ਪੱਤਨ ਤੋਂ ਬਹੁਤ ਲੋਕਾਂ ਨੂੰ ਉੱਥੋਂ ਰੈਸਕਿਊ ਕਰਨਾ ਹੈ। ਸੋ ਉਹ ਸਾਰੀ ਟੀਮ ਹੈ ਜਿਹੜੀ ਉਹ ਉੱਥੇ ਰੈਸਕਿਊ ਕਰੂਗੀ। ਤੇ ਰਾਵੀ ਦਰਿਆ ਦੇ ਪਰਲੀ ਸਾਈਡ ਤੇ ਇੱਕ ਕਿਨਾਰਾ ਹੋ ਗਿਆ, ਦੂਸਰਾ ਕਿਨਾਰਾ ਜਿਹੜਾ ਉੱਥੇ ਪਿੰਡ ਨੇ ਭਰਿਆਲ, ਤੂਰ, ਮੰਮੀ, ਚਕਰੰਗਾ, ਕਜਲੇ, ਕੁੱਕਰ, ਇਹ ਜਿਹੜੇ ਕਈ ਪਿੰਡ ਨੇ, ਇਹ ਪਿੰਡ ਟੋਟਲ ਡਿਸਕਨੈਕਟ ਹੋ ਚੁੱਕੇ ਨੇ। ਤੇ ਇੱਥੇ ਐਨਡੀਆਰਐਫ ਤੇ ਐਸਡੀਆਰਐਫ ਦੀਆਂ ਟੀਮਾਂ ਲੱਗੀਆਂ ਨੇ। ਏਅਰ ਲਿਫਟਿੰਗ ਦੀ ਵੀ ਜ਼ਰੂਰਤ ਪਈ ਹੈ ਤਾਂ ਉੱਥੇ ਆਰਮੀ ਦਾ ਹੈਲੀਕਾਪਟਰ ਉਹ ਵੀ ਜਾ ਕੇ ਆਇਆ। ਸੋ ਰਾਹਤ ਸਮੱਗਰੀ ਹਰ ਤਰ੍ਹਾਂ ਦੀ ਉੱਥੇ ਪਹੁੰਚਾਈ ਜਾ ਰਹੀ ਹੈ। ਤੇ ਲੋਕ ਜ਼ਿਆਦਾਤਰ ਜਿਹੜੇ ਇਵੈਕੂਏਟ ਹੋਏ ਨੇ, ਉਹਨਾਂ ਨੂੰ ਇਵੈਕੂਏਸ਼ਨ ਸੈਂਟਰਾਂ ਦੇ ਵਿੱਚ ਰੱਖ ਕੇ ਉੱਥੇ ਹਰ ਤਰ੍ਹਾਂ ਦਾ ਰਾਸ਼ਨ ਪਾਣੀ, ਮੈਡੀਕਲ ਏਡ, ਪਸ਼ੂਆਂ ਦੇ ਰੱਖਣ ਦਾ, ਕਿਉਂਕਿ ਗੁੱਜਰ ਬਰਾਦਰੀ ਦੇ ਲੋਕ ਬਹੁਤ ਆਏ ਨੇ ਜਿਨ੍ਹਾਂ ਦੇ ਪਸ਼ੂਆਂ ਦੇ ਹੀ ਕੰਮ ਕਰਦੇ ਨੇ, ਸੋ ਉਹਨਾਂ ਦੇ ਪਸ਼ੂਆਂ ਦੇ ਲਈ ਵੀ ਸਰਕਾਰ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਨੇ। ਸੋ ਇਸ ਤਰੀਕੇ ਦੇ ਨਾਲ ਇਸ ਸਮੇਂ ਜੋ ਵੀ ਪੰਜਾਬ ਸਰਕਾਰ ਕਰ ਸਕਦੀ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਪਸ਼ਟ ਆਦੇਸ਼ ਨੇ ਕਿ ਕਿਤੇ ਕਿਸੇ ਚੀਜ਼ ਦੀ ਕਮੀ ਨਹੀਂ ਹੋਣੀ ਚਾਹੀਦੀ, ਤੇ ਖੁਦ ਮੋਨੀਟਰਿੰਗ ਕਰ ਰਹੇ ਨੇ, ਹਰ ਸਮੇਂ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਸਾਡਾ ਸਮੁੱਚਾ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਤੋਂ ਲੈ ਕੇ ਪਟਵਾਰੀ ਤੱਕ, ਤੇ ਸਾਡਾ ਸਾਰਾ ਵਾਟਰ ਸੋਰਸਸ ਡਿਪਾਰਟਮੈਂਟ ਹੈ ਜਿਹੜਾ ਉਹ ਸਾਰਾ, ਤੇ ਸਾਡੇ ਸਾਰੇ ਪਾਰਟੀ ਦੇ ਆਗੂ ਸਾਹਿਬਾਨ ਤੇ ਵਰਕਰ ਸਾਹਿਬਾਨ ਉਹ ਲੋਕਾਂ ਦੀ ਸੇਵਾ ਦੇ ਵਿੱਚ ਇੱਥੇ ਖੜੇ ਆ। ਸਾਰੇ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ ਤੇ ਲੋਕ ਤਸੱਲੀ ਵੀ ਜ਼ਾਹਰ ਕਰ ਰਹੇ ਨੇ ਕਿ ਅੱਜ ਜੋ ਸਰਕਾਰ ਕਰ ਸਕਦੀ ਸੀ ਉਹ ਸਾਰਾ ਕੁਝ ਸਰਕਾਰ ਇੱਥੇ ਕਰ ਰਹੀ ਹੈ। ਇਸ ਚੀਜ਼ ਦੀ ਲੋਕਾਂ ਨੂੰ ਤਸੱਲੀ ਹੈ।
ਏਅਰ ਲਿਫਟਿੰਗ ਬਾਰੇ ਵੀ ਦੱਸ ਦਿਓ ਵੀ ਅੱਜ ਕੀ ਸਾਰਾ।
ਏਅਰ ਲਿਫਟਿੰਗ ਦੇਖੋ, ਇੱਥੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਵੀ ਕੀਤੀ ਹੈ, ਉੱਥੇ ਚਾਰ ਲੋਕ ਇੱਕ ਜਗ੍ਹਾ ਫਸੇ ਹੋਏ ਤੇ ਉੱਥੇ ਵੀ ਕੀਤੀ ਹੈ। ਤੇ ਇੱਥੇ ਆ ਭਰਿਆਲ ਪਿੰਡ ਦੇ ਵਿੱਚ, ਜਿਵੇਂ ਦੱਸਿਆ ਤੂਰ ਪਿੰਡ ਦੇ ਵਿੱਚ, ਇੱਥੇ ਹੈਲੀਕਾਪਟਰ ਉੱਥੇ ਚੱਕਰ ਵੀ ਲਗਾ ਕੇ ਆਏ ਆ ਤੇ ਉੱਥੇ ਵੀ ਏਅਰ ਲਿਫਟ ਹੈ ਜਿਹੜਾ, ਮਤਲਬ ਕਿਸੇ ਵੀ ਜੋ ਵੀ ਉੱਥੇ ਕਿਤੇ ਫਸੇ ਹੋਏ ਲੋਕ ਨੇ, ਉਹਨਾਂ ਦੇ ਲਈ ਪੂਰਾ ਪ੍ਰਸ਼ਾਸਨ ਉੱਪਰ ਖੜਿਆ ਉਹਨਾਂ ਦੇ, ਤੇ ਉਹਨਾਂ ਨੂੰ ਹਰ ਹਾਲਤ ਦੇ ਵਿੱਚ ਜਿਹੜਾ ਏਅਰਲਿਫਟ ਦੇ ਜ਼ਰੀਏ ਜਾਂ ਐਨਡੀਆਰਐਫ ਟੀਮਾਂ ਦੇ ਸਾਰਾ ਰੈਸਕਿਊ ਕੀਤਾ ਜਾਊਗਾ।
ਹੁਣ ਤੱਕ ਤੁਸੀਂ ਕਿੰਨੇ ਕੁ ਜ਼ਿਲ੍ਹੇ ਕਵਰ ਕਰ ਲਏ ਜੀ, ਕਿਹੜੇ ਕਿਹੜੇ ਜ਼ਿਲ੍ਹੇ 'ਚ ਆਏ?
ਮੈਂ ਸੱਤ ਜ਼ਿਲ੍ਹਿਆਂ ਦੇ ਵਿੱਚ ਜਾਇਆ ਜਿੱਥੇ ਅਫੈਕਟਡ ਨੇ। ਸਭ ਤੋਂ ਪਹਿਲਾਂ ਕਪੂਰਥਲਾ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਹੁਸ਼ਿਆਰਪੁਰ, ਗੁਰਦਾਸਪੁਰ ਤੇ ਆਪਣਾ ਪਠਾਨਕੋਟ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੈਂ ਗਿਆ। ਤੇ ਜਿੱਥੇ ਹੁਣ ਪਾਣੀ ਇਸ ਤਰ੍ਹਾਂ ਆ ਜਾਂਦਾ, ਕਈ ਵਾਰੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕੋਈ ਦਿੱਕਤ ਨਹੀਂ ਸੀ, ਉਹ ਚੱਕੀ ਦਰਿਆ ਦਾ ਪਾਣੀ ਇੱਕਦਮ ਸਤਾਨਵੇਂ ਹਜ਼ਾਰ ਕਿਊਸੈਕ ਆ ਗਿਆ ਤੇ ਉਹਨੇ ਸਾਰੇ ਬੰਨਾਂ ਦੇ ਉੱਤੋਂ ਦੀ ਓਵਰਫਲੋ ਹੋ ਗਈ। ਤੇ ਪਿਛਲੇ ਪੰਜਾਬ ਸਰਕਾਰ ਦੇ ਜਿਹੜੇ ਪ੍ਰਬੰਧ ਕੀਤੇ ਸੀ ਪਿਛਲੇ ਸਮੇਂ ਦੇ ਵਿੱਚ, ਅਗਾਊਂ ਪ੍ਰਬੰਧ ਕੀਤੇ ਸੀ, ਉਹਨਾਂ ਦਾ ਅਸਰ ਜਿਹੜਾ ਸਾਫ਼ ਦੇਖਣ ਨੂੰ ਮਿਲ ਰਿਹਾ ਹੈ। ਹੁਣ ਜਦੋਂ ਪਾਣੀ ਇੰਨਾ ਆ ਗਿਆ ਕਿ ਜਿਹੜੇ ਬੰਨਾਂ ਦੇ ਉੱਤੋਂ ਹੀ ਓਵਰਫਲੋ ਹੋ ਗਿਆ, ਤਾਂ ਫਿਰ ਬੰਨਾਂ ਨੇ ਕਿੱਥੇ ਰਹਿਣਾ ਸੀ? ਪਰ ਜਿੱਥੇ ਅਗਾਊਂ ਪ੍ਰਬੰਧ ਸੀ, ਦੋ ਹਜ਼ਾਰ ਤੇਈ ਦੇ ਵਿੱਚ ਦਿੱਕਤ ਆਈ ਸੀ, ਉੱਥੇ ਇਸ ਸਮੇਂ ਕੋਈ ਦਿੱਕਤ ਨਹੀਂ ਆਈ। ਸੋ ਪਾਣੀ ਜ਼ਿਆਦਾ ਆਉਣ ਕਰਕੇ ਹੁਣ ਜਿਹੜੀਆਂ ਸਾਰੀਆਂ ਦਿੱਕਤਾਂ ਆ ਰਹੀਆਂ ਨੇ, ਪਰ ਪੰਜਾਬ ਸਰਕਾਰ ਸਾਡੇ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਦਿਨ ਰਾਤ ਲੋਕਾਂ ਦੇ ਲਈ ਖੜੇ ਹਾਂ ਤੇ ਨੁਕਸਾਨ ਘੱਟ ਤੋਂ ਘੱਟ ਹੋਵੇ, ਲੋਕਾਂ ਨੂੰ ਹਰ ਚੀਜ਼ ਦੀ ਰਾਹਤ ਹੋਵੇ, ਇਸ ਦੇ ਲਈ ਪੂਰੇ ਪ੍ਰਬੰਧ ਜਿਹੜੇ ਕੀਤੇ ਗਏ ਨੇ।